ਬਾਈ ਬਣੇ ਲਾਈਵ ਨੂੰ ਸ਼ੇਅਰ ਕਰ ਦਿਓ ਯਾਰ ਅੱਗੇ ਅੱਗੇ, ਕਿਸੇ ਦੀ ਜਾਨ ਬਾਜੇ ਬਾਈ। ਆ ਬੱਸ ਡਿੱਗ ਗਈ ਨਾਲੇ 'ਚ ਵੀਰੇ, ਜੌਨਸ ਵਾਲੇ ਜੌਨਸ ਵਾਲੇ ਤੇ ਕੋਟ ਸਮੀਰ ਦੇ ਸੰਨ 'ਚ ਜਿਹੜਾ ਨਾਲਾ ਬਈ, ਡਰੇਨ ਆਪਣਾ। ਆਹ ਦੇਖੋ, ਬੱਸ ਡਿੱਗ ਗਈ ਵੀਰੇ।
ਇਹ ਸਾਈਡ ਤੇ ਕਰਾਓ ਗੱਡੀ ਦੂਜੀ।
ਜਿੰਨਾ ਹੋਦਾ ਭਰਾਵਾ ਇਹ ਭਰਾ ਕੱਢੀ ਜਾਂਦੇ ਆ। ਬੱਸ ਕਿਹੜੀ ਆ ਇਹ? ਬਠਿੰਡਾ ਐਨ ਜੀ ਕੇ ਬੱਸ ਆ ਵੀਰੇ, ਤਲਵੰਡੀ ਤੋਂ ਆਉਂਦੀ ਸੀ ਨਾ ਮਿਲਾ
ਐਨ ਜੀ ਕੇ। ਹਾਂ, ਤਲਵੰਡੀ ਤਲਵੰਡੀ ਤੋਂ।
ਬਾਈ, ਤਲਵੰਡੀ ਤੋਂ ਆਉਂਦੀ ਸੀ। ਟਾਈਮ ਹੋ ਗਿਆ ਦੋ ਵੱਜ ਕੇ ਵੀਹ ਮਿੰਟ, ਦੋ ਵਜੇ ਡਿੱਗੀ ਆ ਭਰਾਵੋ। ਕਿੰਨਿਆਂ ਦੇ ਕੋਈ ਸਵਾਰੀਆਂ ਤਲਵੰਡੀ ਤੋਂ ਚੜੀਆਂ ਵੀਰੇ, ਵੱਧ ਤੋਂ ਵੱਧ ਆਇਓ ਇੱਥੇ।
ਜੌਨ ਸਿੰਘ ਵਾਲੇ ਸੂਏ ਕੋਲੇ।
ਹਾਂ, ਜੌਨਸ ਵਾਲੇ ਨਾਲੇ 'ਚ ਹੀ ਡਿੱਗੀ ਆ, ਆ ਡਰੇਨ 'ਚ ਡਿੱਗ ਗਈ ਬਈ ਬੱਸ। ਅੱਗੇ ਸ਼ੇਅਰ ਕਰ ਦੋ, ਕਿਸੇ ਦੀ ਜਾਨ ਬਾਜੇ। ਹੁਣ ਤਾਂ ਕਰੇਨਾ ਮਹਿਕਮਾ ਬਹੁਤ ਆ ਗਿਆ ਬਈ।
ਬੰਦੇ ਹੈਗੇ ਵਿੱਚ
ਹੋਰ ਯਾਰ, ਬੰਦੇ ਬਹੁਤ ਆ, ਰੱਸੇ ਟੁੱਟੀ ਜਾਂਦੇ ਆ। ਉਹ ਛੋਡੀ ਓਏ।
ਬੰਦੇ ਮਰੇ ਹੈਗੇ ਵਿੱਚ।
ਮਰ ਗਏ ਜਵਾਕ ਸੀ ਪਰਲੇ ਪਾਸੇ ਹੀ ਥੱਲੇ ਯਾਰ, ਪਰਲੇ ਪਾਸੇ ਵਾਲੇ ਵਾਲੇ ਹੋ ਹੋ ਗਏ। ਆਹ ਦੇਖੋ ਬਾਈ ਓਏ।
ਛੋਟੇ ਮਾਰੀ ਗਏ ਵਿੱਚ, ਛੋਟੇ ਚਾਰ ਪੰਜ ਤਾਂ ਹੀ ਵੇਖ ਕੇ ਆਇਆ।
ਨਿੱਕੇ ਨਿੱਕੇ ਜਵਾਕ ਵਿੱਚ ਵਾਵਾ ਮਰ ਗਏ ਬਈ ਯਾਰ। ਬਾਈ ਤਲਵੰਡੀ ਤੋਂ ਬੱਸ ਆਉਂਦੀ ਸੀ, ਤਲਵੰਡੀ ਤੋਂ।
ਤਲਵੰਡੀ ਤੋਂ ਦੀ।
ਤਲਵੰਡੀ ਤੋਂ ਤੁਰੀ ਆ।
ਉਧਰੋਂ ਆਏ ਯਾਰ।
ਉਧਰੋਂ ਆਈ ਆ ਇਹਨੂੰ, ਤਲਵੰਡੀ ਤੋਂ ਬਠਿੰਡੇ ਨੂੰ ਜਾਂਦੀ ਸੀ ਬਈ। ਆਹ ਦੇਖ ਲਓ, ਬੱਸ ਨਾਲੇ ਦੇ ਵਿੱਚ ਡਿੱਗ ਗਈ ਆਪਣੇ ਜੌਨਸ ਵਾਲੇ ਤੇ ਕੋਟ ਸ਼ਮੀਰ ਦੇ।
ਇਹ ਕੋਈ ਤਲਵੰਡੀ ਸਾਹਿਬ ਤੋਂ ਸਵਾਰੀ ਜਿਹੜੀ ਆ।
ਹਾਂ ਹਾਂ ਬਾਈ, ਕਿਸੇ ਵੀ ਜੇ ਕੋਈ ਕਿਸੇ ਦਾ ਆਪਦਾ ਰਿਸ਼ਤੇਦਾਰ ਕੋਈ ਵੀ, ਮਾਂ ਪਿਓ ਕੋਈ ਵੀ ਆਇਆ ਵੀਰੇ ਤਲਵੰਡੀ ਤੋਂ, ਜੇ ਹੁਣੇ ਚੜਿਆ, ਦੋ ਵਜੇ ਡਿੱਗੀ ਆ ਬੱਸ ਵੀਰੇ ਚ।
ਹਾਂ ਹਾਂ, ਪੜਤਾਲ ਕਰੋ ਆਪਦੀ ਆਪਦੀ ਆ ਕੇ ਬੱਚਿਆਂ ਦੀ ਜਾਂ
ਆਪਦੇ ਬੱਚਿਆਂ ਦੀ, ਘਰ ਦੇ ਮੈਂਬਰਾਂ ਦੀ ਪੜਤਾਲ ਕਰੋ ਭਰਾਵੋ। ਇੱਥੇ ਬਹੁਤ ਜਾਮ ਲੱਗ ਗਿਆ ਸੜਕ ਤੇ, ਘੱਟੋ ਘੱਟ ਹਜ਼ਾਰਾਂ ਦੀ ਗਿਣਤੀ 'ਚ ਬੰਦੇ ਖੜੇ ਆ, ਕਰੇਨਾਂ ਨਾਲ ਲੱਗੇ ਪਏ ਆ ਲੋਕ। ਆਹ ਦੇਖ ਲਓ ਬਾਈ, ਡਰੇਨ 'ਚ ਡਿੱਗ ਗਈ ਯਾਰ ਬੱਸ।
ਉਧਰੋਂ ਆ ਗਿਆ ਨਾ, ਉਧਰੋਂ ਆ ਗਿਆ, ਕਹਿੰਦੇ ਇੱਧਰ ਆ ਗਿਆ ਹੈ।
ਭੈਣ ਓਏ।
ਬੱਚੇ ਹੈਗੇ ਆ ਬਾਈ ਥੱਲੇ, ਥੱਲੇ ਸਵਾਰੀਆਂ, ਬੱਚੇ ਹੈਗੇ ਬੱਚੇ।
ਜੱਟ ਹੁਣ ਲਦਰੀ ਲਦਰੀ ਮਰ ਗਿਆ ਹੁਣ ਬੱਚਾ।
ਹੋਰ ਉਧਰਲੇ ਜਿਹੜੇ ਪਰਲੇ ਪਾਸੇ ਖੱਬੇ ਪਾਸੇ ਬੈਠੇ ਉਹਦਾ ਸਾਰੇ ਹੋ ਗਏ ਵਿਚਾਰੇ।
ਕੋਈ ਡਿੱਗਦੀ ਹੈ ਕਿਹੜਾ ਬੰਦਾ ਦੇਦਾ ਹੈਗਾ ਕਿੱਥੇ ਪੈ ਟਿਕਦਾ।
ਪਾਣੀ ਇੱਥੇ ਬਾਹਲਾ ਠੰਡਾ ਪਾਣੀ।
ਬਾਈ ਇੱਕ ਪਤਾ ਕੀ
ਬਾਈ ਬਣੇ ਅੱਗੇ ਸ਼ੇਅਰ ਕਰ ਦਿਓ ਯਾਰ, ਕਿਸੇ ਦੀ ਜਾਨ ਬਾਜੇ ਬਾਈ ਯਾਰ। ਮੀਂਹ ਪਈ ਜਾਂਦਾ ਇੱਕ ਤਾਂ ਉੱਤੋਂ ਵੀਰੇ।
ਪਿੰਡ ਕੋਲੇ ਨਾਲੇ ਕਿਤੇ ਗੰਦੇ ਨਾਲੇ ਚ ਉੱਥੇ ਡੇਪੀ ਵੀਹ।
ਆਹ ਦੇਖੋ ਵੀਰੇ।
ਹਾਂ ਵੀ ਜਿਹਦਾ ਕੋਈ ਹੈ ਕੋਈ ਭੈਣ ਭਾਈ ਆ ਕੇ ਪਛਾਣ ਸਕਦੇ ਆ। ਐਨ ਜੀ ਕੇ ਬੱਸ ਹੈ, ਦੋ ਵਜੇ ਡਿੱਗੀ ਇੱਥੇ।
ਉਹ ਬਾਈ ਇੰਗਲੈਂਡ ਦੇ ਭਾਰ ਨਾ ਦਿਓ, ਇੰਗਲੈਂਡ ਦੇ।
ਓਏ ਇੰਗਲੈਂਡ ਤੋਂ ਵੀ ਨਾ ਇੱਧਰ ਨੂੰ ਕਿਤੇ ਸਾਰੇ ਬਾਈ ਜੱਬ ਵੱਜੋ ਕਿਤੇ। ਜਾਮ ਲੱਗਿਆ ਪਿਆ ਯਾਰ, ਲੋਕਾਂ ਨੂੰ ਟੱਪਣ ਦੀ ਹੋਈ ਪਈ, ਇੱਥੇ ਬੰਦੇ ਮਰੀ ਜਾਂਦੇ ਆ ਪਤੰਦਰੋ। ਟੱਪ ਜਾਓ, ਘੰਟਾ ਲੇਟ ਟੱਪ ਜਾਓ, ਦੱਸ ਕੀ ਹੋ ਜੂ ਇੱਥੇ ਤਾਂ।
ਹਾਂ, ਜਿਹੜੇ ਇਹਦੀ ਡਿੱਗੀ ਜਾਂਦੇ ਥੱਲੇ ਵਾਲੇ ਥੱਲੇ ਹੈਗੇ ਨਾ।
ਬਾਈ ਤਲਵੰਡੀ ਤੋਂ ਬੱਸ ਤੁਰੀ ਸੀ, ਐਨ ਜੀ ਕੇ ਬੱਸ ਆ, ਬਠਿੰਡੇ ਨੂੰ ਜਾਂਦੀ ਸੀ। ਜੌਨਸ ਵਾਲੇ ਤੇ ਕੋਟ ਸ਼ਮੀਰ ਦੇ ਜਿਹੜਾ ਰਾਹ 'ਚ ਆਪਣੇ ਗੰਦਾ ਨਾਲਾ ਡਰੇਨ ਆਉਂਦਾ ਵੀਰੇ, ਉਹਦੇ 'ਚ ਬੱਸ ਉਲਟੀ ਆ। ਹਾਂ, ਸੇਮ ਨਾਲ ਸਾਡਾ ਬਈ ਸਾਡੇ ਪਿੰਡ ਵਿਧੀ ਟੱਪ ਦਾ ਗੰਦਾ ਨਾਲੇ ਕਹਿੰਦੇ ਸੇਮ ਨਾਲਾ ਇਹ। ਹਾਂ, ਉਹਦੇ 'ਚ ਬੱਸ ਵੀਰੇ ਡਿੱਗੀ ਆ। ਜੇ ਦੋ ਕੁ ਵਜੇ ਤੁਹਾਡਾ ਕੋਈ ਰਿਸ਼ਤੇਦਾਰ, ਮਾਂ ਪਿਓ, ਭੈਣ ਭਰਾ ਕੋਈ ਵੀ ਵੀਰੇ ਬੱਸ 'ਚ ਚੜਿਆ, ਆਪਦੀ ਪੜਤਾਲ ਕਰ ਲਓ ਵੀਰੇ। ਆਹ ਦੇਖੋ ਬਈ ਯਾਰ, ਕੁਛ ਮੌਤਾਂ ਵੀ ਹੋਈਆਂ ਬਾਈ। ਵਿਚਾਰੇ ਜਿਹੜੇ ਖੱਬੇ ਪਾਸੇ ਬੈਠੇ ਸੀ ਬੰਦੇ, ਉਹ ਪਾਣੀ 'ਚ ਹੀ ਡੁੱਬ ਗਏ ਉਧਰਲੇ ਪਾਸਿਓਂ। ਸੱਜੇ ਪਾਸੇ ਕੁਛ ਬੰਦੇ ਬਚਾਏ ਵੀ ਉਹਨਾਂ ਨੇ। ਕ੍ਰੇਨ ਲੱਗੀ ਪਈ ਆ ਖਿੱਚਣ। ਆ ਬਾਈ ਐਂਗਲ ਤੇ ਵੀ ਭਾਰ ਨਾ ਦੋ, ਕਈ ਵਾਰੀ ਇਹ ਵੀ ਵਿੰਗੀ ਹੋਏ ਬੰਦਾ ਭਾਰ ਨਾ, ਤੁਸੀਂ ਵੀ ਸਾਰੇ ਡਿੱਗ ਜਾਓਗੇ ਤੇ ਇੱਧਰ। ਆਹ ਦੇਖੋ ਬਾਈ ਯਾਰ, ਹਾਂ ਹੈਡਰਾ ਵੀ ਆਉਂਦਾ, ਰੱਸੇ ਬਈ ਟੁੱਟ ਜਾਂਦੇ ਯਾਰ, ਵਜਨ ਕਿਹੜਾ ਥੋੜਾ ਯਾਰ। ਹੁਣ ਮੌਕੇ ਤੇ ਕਿਹਦਾ ਹਨਾ, ਹੁਣ ਵਿਚਾਰੇ ਲੱਗਣ ਵਾਲੇ ਲੱਗੇ ਵੀ ਪਿਆ ਨਾਲ, ਹੁਣ ਸਾਰੇ ਬੰਦੇ ਤਾਂ ਉਹਨਾਂ ਹੀ ਜਾ ਕੇ ਹੈਲਪ ਵੀ ਨਹੀਂ ਬਈ, ਵਿੱਚ ਵੀ ਨਹੀਂ ਵੜ ਸਕਦੇ ਹਨਾ।
ਚੀਜ਼ਾਂ ਵਾਲੀਆਂ ਖੜੀਆਂ। ਬੰਦੇ ਮਰ ਗਏ,
ਬੰਦੇ ਪਰਲੇ ਪਾਸੇ ਜਿਹੜੇ ਬੈਠੇ ਉਹ ਤਾਂ ਯਾਰ ਬਹੁਤ ਨੱਪੇ ਗਏ ਪਾਣੀ।
ਵੀਹ ਬਾਈ ਬੰਦੇ ਮਰ ਗਏ ਨੇ। ਜਵਾਕ ਨਿੱਕੇ ਨਿੱਕੇ ਸੱਤ ਅੱਠ ਦਾ ਜਵਾਕ ਬੰਦੇ ਵਿੱਚ ਪਏ ਨੇ, ਡੁੱਬ ਗਏ ਜਿਹੜੇ ਨਿਕਲੇ ਤਾਂ ਜਿਹੜੇ ਉੱਤੇ ਉੱਤੇ ਸੀ ਕੱਢ ਲਏ।
ਹਾਏ ਓ ਰੱਬਾ,
ਪੰਦਰਾਂ ਪੰਦਰਾਂ ਵੀਹ ਤਾਂ ਹੋ ਗਈ।
ਬਾਬਾ ਜਵਾਕ ਜਵੂਕ ਜਿਹੜੇ ਪਰਲੇ ਪਾਸੇ ਬੈਠੇ ਸੀ ਉਹ ਤਾਂ ਬਾਬਾ ਮਰ ਗਏ ਯਾਰ।
ਡਰਾਈਵਰ ਦਾ ਪਤਾ ਹੀ ਨਹੀਂ, ਇਹ ਤਾਂ ਦੱਸਣਗੇ ਹੁਣ।
ਜਿਹੜੇ ਉਹ ਪਰੇ ਫਾਇਦਾ ਵਿੱਚ ਕੀ ਪਤਾ ਉਹ ਕਿਹੜਾ ਵਿੱਚ ਵੜ ਕੇ ਕੱਢੀ ਜਾਂਦੇ ਜਵਾਕ ਤਾਂ ਹਜੇ ਉਧਰ ਵਿੱਚ ਕੌਣ ਵੜਦਾ ਬਈ।
ਬਈ ਤੇਜ਼ ਭਜਾਉਂਦੇ ਹੀ ਬਾਲੀਆਂ ਯਾਰ ਇਹ।
ਬਾ ਯਾਰ ਕਿਸਮਤ ਲਾ ਤੇਜ਼, ਜਦੋਂ ਐਡੇ ਉੱਚੋਂ ਡਿੱਗ ਕੇ ਬੱਸ ਵੀਰੇ ਘੱਟੋ ਘੱਟ ਬਈ ਵੀਹ ਤੀਹ ਫੁੱਟ ਥੱਲੇ ਡਿੱਗੀ ਆ ਬੱਸ। ਡਰੇਨ ਉੱਚਾ ਬਹੁਤ ਆ ਪੁਲ ਵੀਰੇ ਪਾਣੀ 'ਚ,
ਬਈ ਯਾਰ ਹੌਲੀ ਨਹੀਂ ਕਰਦੇ ਕਿ ਇੱਥੇ ਆ ਕੇ ਤਾਂ ਗਏ ਇਹ ਬੱਸਾਂ।
ਇੱਕ ਪੁਲ ਵੀ ਥੋੜਾ ਜਿਹਾ ਤੰਗ ਆ ਤੇ ਬਸ ਕੁਦਰਤੀ ਕੁਛ ਵੀ ਲਾ ਲਓ ਵੀਰੇ, ਹੌਲੀ ਤੇਜ਼ ਆਪਾਂ ਹਨਾ, ਕਿਸੇ ਦਾ ਊਂ ਜੀ ਨਹੀਂ ਕਰਦਾ ਹੁੰਦਾ, ਡਰਾਈਵਰ ਦਾ ਜੀ ਕਰਦਾ ਵੀਰੇ ਵਿੱਚ ਡਿੱਗੂਗਾ ਯਾਰ ਹਨਾ।
ਹਾਂ, ਆਪਦੇ ਹਰੇਕ ਨੂੰ ਵੀਰੇ ਜਾਨ ਪਿਆਰੀ ਹੈ ਤਾਂ ਆਪਾਂ ਐ ਨਹੀਂ ਕਹਿ ਸਕਦੇ ਕੋਈ ਡਰਾਈਵਰ ਐ ਉਹਦਾ ਜੀ ਕਰਦਾ ਵੀਰੇ ਇਹਨਾਂ ਨੂੰ ਆਪਦਾ। ਹਾਂ, ਇਹ ਤਾਂ ਬਸ ਤੁਸੀਂ
ਲੱਗਦਾ ਯਾਰ ਬਾਈ। ਹਾਂ,
ਕਹਿ ਨਹੀਂ ਸਕਦੇ ਕਿਸੇ ਨੂੰ ਕੁਛ, ਕਿਸਮਤ ਚ ਆ ਜੋ ਵਿਚਾਰਿਆਂ ਦੇ ਹਨਾ।
ਅੱਗੇ ਵੀ ਰੋਜ਼ ਤੁਰਦੀ ਹੈ ਬੱਸ ਇਹੀ ਰੂਟ ਤੇ।
ਹਾਂ ਬਾਈ ਜੀ, ਦੋ ਵਜੇ ਬੱਸ ਤਲਵੰਡੀ ਤੋਂ ਚੱਲੀ ਆ, ਦੋ ਵੱਜ ਕੇ ਪੰਜ ਦਸ ਮਿੰਟਾਂ ਤੇ ਬੱਸ ਤੁਰੀ ਸੀ ਉੱਥੋਂ। ਤੇ ਆਪਣੇ ਅਗੇ ਜੀਵਨ ਸਿੰਘ ਵਾਲਾ ਵੀਰੇ, ਜਦੋਂ ਡਰੇਨ ਆਉਂਦਾਗਾ ਕੋਟ ਸਮੀਰ ਤੇ ਜੀਵਨ ਸਿੰਘ ਵਾਲੇ ਦੇ ਵਿਚਾਲੇ, ਉੱਥੇ ਆ ਕੇ ਬੱਸ ਇੱਕਦਮ ਵਿੱਚ ਡਿੱਗ ਗਈ ਵੀਰੇ।
ਭਰੀ ਫੁੱਲ ਸੀਗੀ।
ਭਰੀ ਸੀ ਸਵਾਰੀਆਂ ਦੀ ਫੁੱਲ ਵੀਰੇ। ਹੋਰ।